ਕੋਈ ਨਹੀਂ, 20 ਕਿਲੋ ਵਾਲੀ ਮੈਂ ਜਿਹੜਾ ਸਾਫ ਸੁਥਰਾ ਟਰਾਲੀ ਚੱਲਦੀ ਹੈ, ਉਹ ਲੈਣੀ ਹੈ, ਛੋਟ ਤੈਂ ਆਪਦੀ ਖੁਸ਼ੀ ਨਾਲ ਦੇਣੀ ਹੈ।
ਲਓ ਵੀ ਦੋਸਤੋ, ਇੱਕ ਤੁਹਾਨੂੰ ਆਪਾਂ ਚੰਗੇ ਦੁੱਧ ਵਾਲੀ ਗਾਂ ਦਿਖਾਉਣੇ ਆਗੇ। ਦੇਖੋ ਬਾਈ, ਬਾਕੀ 20 ਲੀਟਰ ਬਾਈ ਕਹਿੰਦੇ ਆ, ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਪਿੱਠ ਪੁੜੇ ਦੀ ਕੁਆਲਿਟੀ ਚੰਗੀ ਆ, ਕੱਦ। ਇੱਧਰ ਦੇਵ ਢਾਬੇ ਵਾਲੇ ਹੈਗੇ, ਇਹ ਹਰੇਕ ਮੰਡੀ ਤੇ ਹੁੰਦੇ ਹੈਗੇ। ਰੋਟੀ ਪਾਣੀ, ਚਾਹ ਪਾਣੀ, ਹਰੇਕ ਤਰ੍ਹਾਂ ਦਾ ਇਹਨਾਂ ਕੋਲੇ ਪ੍ਰਬੰਧ ਹੁੰਦਾ ਹੈਗਾ ਤੇ ਸਾਫ ਸੁਥਰਾ ਹੁੰਦਾ ਸਾਰਾ ਖਾਣ ਪੀਣ ਵਾਲਾ ਸਿਸਟਮ ਜੋ ਹੁੰਦਾ ਹੈਗਾ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਹਰੇਕ ਮੰਡੀ, ਜਿੰਨੀਆਂ ਵੀ ਮੰਡੀਆਂ ਲੱਗਦੀਆਂ, ਸਾਰੀਆਂ ਮੰਡੀਆਂ ਦੀ ਤਕਰੀਬਨ ਹੁੰਦੇ ਹੈਗੇ ਇਹ। ਤੇ ਇਹਨਾਂ ਕੋਲੇ ਜ਼ਰੂਰ ਦਰਸ਼ਨ ਦਿਆ ਕਰੋ ਤੇ ਸਾਫ ਸੁਥਰਾ ਕੰਮ ਹੁੰਦਾ ਹੈਗਾ ਤੇ ਖਾਣ ਪੀਣ ਵਾਲਾ ਸਿਸਟਮ ਸਾਰਾ ਹੀ ਵਧੀਆ ਹੁੰਦਾ ਤਕਰੀਬਨ। ਤੇ ਇੱਥੇ ਤੁਸੀਂ ਪਹੁੰਚ ਕੇ ਇਹਨਾਂ ਤੋਂ ਤੁਸੀਂ ਕੋਈ ਚਾਹ ਪਾਣੀ ਪੀਣਾ ਜਾਂ ਰੋਟੀ ਪਾਣੀ, ਉਹ ਸਾਰਾ ਪ੍ਰਬੰਧ ਹੁੰਦਾ ਹੈਗਾ ਤੇ ਸੇਵਾ ਦਾ ਮੌਕਾ ਜ਼ਰੂਰ ਦਿਆ ਕਰੋ। ਤੇ ਇਹ ਬਾਈ ਆ ਓਨਰ ਆ ਤੇ ਇਹਨਾਂ ਨੂੰ ਦੇਖ ਕੇ ਤੁਸੀਂ ਇਹਨਾਂ ਨਾਲ ਮਿਲ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਤੁਹਾਨੂੰ ਆਪਾਂ ਇੱਕ ਬੂਰੀ ਮੱਝ ਦਿਖਾਉਣੇ ਆਗੇ। ਬਹੁਤ ਸੋਹਣੀ ਹੈਗੀ, ਸਾਫ ਸੁਥਰੀ ਹੈਗੀ, ਸਿੰਗਾਂ ਸੁੰਗ ਬਹੁਤ ਸੋਹਣੇ ਹੈਗੇ। ਸੌਦਾ ਇਹਦਾ ਚੱਲੀ ਜਾਂਦਾ ਹੈਗਾ। ਬਹੁਤ ਵਧੀਆ ਹੈਗੀ, ਕੱਚੀ ਹੈਗੀ ਹਜੇ। ਥਣ ਥੁਣ ਵੀ ਬਹੁਤ ਚੰਗੇ ਹੈਗੇ। ਤੋਰ ਕੇ ਦਿਖਾਉਣੇ ਆ ਤੁਹਾਨੂੰ, ਉਦੋਂ ਬਾਅਦ ਆਪਾਂ ਡਿਟੇਲ ਲੈ ਕੇ ਦੇਵਾਂਗੇ। ਫੇਸ ਦੇਖੋ, ਬਹੁਤ ਸੋਹਣਾ ਫੇਸ ਹੈਗਾ। ਬਾਕੀ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਬੂਰੀ ਹੈਗੀ, ਬਾਡੀ ਬਾਂਦਰ ਦੀ ਬਹੁਤ ਚੰਗੀ ਹੈਗੀ ਤੇ ਬੈਕ ਸਾਈਡ ਤੋਂ ਪਿੱਠ ਦੀ ਕੁਆਲਿਟੀ ਵੀ ਬਹੁਤ ਚੰਗੀ ਆ। ਥਣ ਬਹੁਤ ਵਧੀਆ ਹੈਗੇ, ਕੱਚੀ ਆ ਹਜੇ।
ਦਫ਼ਤਰ ਜਾ ਕੇ ਲਿਖਾਈ ਕਰਵਾ ਦਿਓ।
ਕੀ ਮੁੱਲ ਕਰਦਾ ਬਾਈ ਦਾ?
ਜਿਹੜੇ ਸਾਡਾ ਸਟਾਫ ਫਿਰਦਾ, ਉਹ ਕਹਿੰਦੇ ਵੀ ਇਹਨਾਂ ਸਾਈਆਂ ਹੋ ਚੁੱਕੀਆਂ ਨੇ, ਸੌਦਾ ਵੀ ਹੋ ਚੁੱਕਿਆ, ਪਰ ਜਿਹੜੀ ਲਿਖਾਈ ਤੁਸੀਂ ਨਹੀਂ ਕਰਾ ਰਹੇ, ਜੇ ਕੋਈ ਫੜਿਆ ਗਿਆ ਉਹਨਾਂ ਦੀਆਂ
ਤੁਰਦੀ ਨੂੰ ਇੱਕ ਵਾਰੀ ਫੇਰ ਚੈੱਕ ਕਰ ਲਿਓ, ਫੇਰ ਆਪਾਂ ਡਿਟੇਲ ਲੈਂਦੇ ਆ।
ਲਿਖਾਈ ਕਰਵਾ ਦਿਓ।
ਸਾਫ ਸੁਥਰੀ ਆ, ਚੜਾਈ ਚੜੂਈ ਬਹੁਤ ਹੈਗੀ, ਥਣ ਲੇਵੇ ਦੀ ਵੀ ਸਾਫ ਹੈਗੀ ਪੂਰੀ, ਸੋਹਣੀ ਹੈਗੀ ਪੂਰੀ।
ਥਣ ਦੇਖ ਲਿਓ ਇੱਕ ਵਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮਲਕੀਤ ਰਾਮ ਆ ਜੀ, ਪਿੰਡ ਭਗਤਪੁਰਾ ਮੌੜ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ, ਵਪਾਰ ਦਾ।
ਵਪਾਰ ਦਾ ਕੰਮ ਹੈ ਜੀ? ਠੀਕ ਆ। ਤੇ ਪਸ਼ੂ ਘਰੇ ਕਿੰਨੇ ਕੁ ਹੁੰਦੇ ਆ?
10-12 ਹੀ ਘਰੇ, ਗਾਈਆਂ ਦਾ ਵੀ ਆ, ਮਈਆਂ ਦਾ ਵੀ ਆ।
ਮੱਝਾਂ ਦਾ, ਗਾਵਾਂ ਦਾ ਵੀ ਨਾਲ? ਮਿਕਸ ਹੀ ਆ, ਹਰੇਕ ਤਰ੍ਹਾਂ ਦਾ ਮਾਲ ਘਰੋਂ ਮਿਲ ਜਾਂਦਾ।
ਹਾਂਜੀ, ਹਾਂਜੀ ਹਾਂਜੀ
ਠੀਕ ਆ। ਤੇ ਇੱਥੇ ਆਪਾਂ ਜਿਹੜੀ ਇਹ ਬੂਰੀ ਲੈ ਕੇ ਆਏ ਆ, ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ।
ਕਿਹੜੇ ਸੂਏ ਸੂਣਾ ਬਾਈ ਇਹਨੇ?
ਇਹਨੇ ਤੀਜੇ ਸੂਣਾ ਵੀਰੇ।
ਤੀਜੇ ਸੂਏ ਸੂਣਾ। ਕਿੰਨੇ ਕੁ ਦਿਨ ਕੱਢਦੀ ਆ?
ਹਾਂਜੀ, ਦੂਜੇ ਲੈ ਜੂ ਹਜੇ 15 ਦਿਨ ਲੈ ਜੂ, 12 ਤਰੀਕ ਨੂੰ।
15 ਦਿਨ ਲੈ ਜੂ।
ਹਾਂਜੀ ਹਾਂਜੀ ਹਾਂ, 12 ਤਰੀਕ ਨੂੰ ਦਿਨ ਪੂਰੇ ਆ।
ਅੱਛਾ ਜੀ, ਬਾਵਾ ਦਿਨਾਂ ਦੀ ਕੱਚੀ ਆ ਨਾ। ਠੀਕ ਆ।
ਤੇ ਐਕਟੀ ਬਾਈ ਇਹ ਲਈ ਹੋਈ ਆਪਣੀ ਕਿ ਦੂਜੇ ਸੂਏ ਵੀ ਆਪਣੇ ਕੋਲ ਸੀ?
ਇਹ ਨਹੀਂ ਵੀਰੇ, ਆਪਣੇ ਕੋਲ ਦੂਜੇ ਸੂਏ ਦਾ ਹੀ ਆ। ਮੈਂ 18 ਲੀਟਰ ਦੁੱਧ ਚੋਂ ਰਾਜਸਥਾਨੋਂ ਲਿਆਈ ਸੀ।
ਅੱਛਾ ਅੱਛਾ, 18 ਲੀਟਰ ਚੋਇਆ ਪਿਆ।
ਹਾਂਜੀ,
ਇਸ ਵਾਰ ਫਿਰ ਵੱਧ ਦਊਗੀ, 20 ਦੀ ਉਮੀਦ ਹੈ ਇਸ ਵਾਰ।
ਅੱਜ 20 ਕਿਲੋ ਦੇ ਹੋਈ ਸੀ ਰਾਮ। ਹਾਂਜੀ ਹਾਂਜੀ ਹਾਂ,
ਠੀਕ ਆ। ਤੇ ਰੇਟ ਆਪਾਂ ਕਿੰਨਾ ਰੱਖਿਆ ਬਾਈ?
ਇਹਦਾ ਮੁੱਲ ਤਾਂ 2.10 ਕਰਦੇ ਆ ਜੀ।
2.10।
ਹਾਂਜੀ,
ਕਿੱਥੋਂ ਤਾਈਂ ਛੱਡਣੀ ਆ?
ਇਹ 1.60 ਦੀ ਮੈਂ ਛੱਡਾਂਗੇ।
1.60 ਦੀ।
ਹਾਂਜੀ,
ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ ਕਿ ਫਿਕਸ ਹੀ ਆ?
ਫੈਕਸੀ ਹੈ ਜੀ।
ਫਿਕਸ ਹੀ ਆ।
ਹਾਂਜੀ
ਠੀਕ ਆ,
20 ਕਿਲੋ ਬਾਈ ਗਾਰੰਟੀ ਨਾਲ ਚਵਾ ਦਾਂਗੇ ਐਕਟੀ ਆਪਾਂ, ਜੇ ਕਿਸੇ ਨੇ ਘਰੋਂ ਚੋ ਕੇ ਗਾਰੰਟੀ ਨਾਲ ਲੈ ਕੇ ਜਾਣਾ ਹੋਵੇ।
ਹਾਂਜੀ ਹਾਂਜੀ ਹਾਂਜੀ, ਘਰੇ। ਹਾਂਜੀ, ਗਰੰਟੀ ਹੈ ਆਪਣੀ।
ਠੀਕ ਆ ਜੀ।
ਹਾਂਜੀ,
ਠੀਕ ਹੈ,
ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ,
9855748681, 9855748681।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ ਜੀ।
ਠੀਕ ਆ ਬਾਈ, ਧੰਨਵਾਦ। ਮਾੜਾ ਜਿਹਾ ਗੇੜਾ ਦਵਾ ਦੇ, ਡਿਟੇਲ ਤੁਹਾਨੂੰ ਲੈ ਦਈਏ ਸਾਰੀ ਦੋਸਤੋ ਆਪਾਂ, ਤੇ ਦੇਖ ਸਕਦੇ ਹੋ ਤੁਸੀਂ, ਇੱਥੇ ਵਿਕ ਵੀ ਸਕਦੀ ਹੈ, ਸਾਫ ਸੁਥਰੀ ਹੈਗੀ। ਬਾਕੀ 20 ਲੀਟਰ ਬਾਈ ਕਹਿੰਦੇ ਆ, ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋਗੇ। ਦੋਸਤੋ ਸਾਹਮਣੇ ਤੁਹਾਨੂੰ ਆਪਾਂ ਆਹ ਮੱਝ ਦਿਖਾਉਣੇ ਆਗੇ, ਡਿਟੇਲ ਸਾਰੀ ਲੈ ਕੇ ਦੇਵਾਂਗੇ ਬਾਈ ਤੋਂ। ਤਾਜੀ ਸੂਈ ਵੀ ਆ ਤੇ ਬੱਚਾ ਹੈਗੀ ਆ ਕੱਟੀ, ਤੇ 14 ਤੋਂ 15 ਲੀਟਰ ਬਾਈ ਕਹਿੰਦੇ ਵੀ ਤਿਆਰ ਆ ਹੁਣ, ਤੇ 20 ਲੀਟਰ ਦੀ ਕੰਪੈਸਿਟੀ ਹੈਗੀ। ਤੇ ਬਾਕੀ ਡਿਟੇਲ ਆਪਾਂ ਸਾਰੀ ਲੈ ਲੈਂਦੇ ਆ ਤੇ ਤੋਰ ਕੇ ਤੁਹਾਨੂੰ ਦਿਖਾ ਦਾਂਗੇ। ਜਿਹਨੂੰ ਵੀ ਪਸੰਦ ਆਉਂਦੀ ਹੈ ਕੰਟੈਕਟ ਕਰ ਸਕਦੇ ਹੋ, ਇੱਥੇ ਵਿਕ ਵੀ ਸਕਦੀ ਆ ਤੇ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਗੱਲਬਾਤ ਕਰ ਸਕਦੇ ਹੋਗੇ। ਬੱਚਾ ਕੱਟੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਥਣ ਥੁਣ ਚੰਗੇ ਹੈਗੇ, ਥਣਾਂ ਦੇ ਵਿੱਚ ਸਪੇਸ ਵੀ ਚੰਗੀ ਹੈਗੀ। ਤੁਰਦੀ ਨੂੰ ਚੈੱਕ ਕਰ ਲਿਓ ਇੱਕ ਵਾਰੀ, ਫੇਰ ਆਪਾਂ ਡਿਟੇਲ ਲੈ ਕੇ ਦਿੰਦੇ ਆ। ਪਿੱਠ ਪੁੜੇ ਦੀ ਕੁਆਲਿਟੀ ਚੰਗੀ ਆ, ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਤੇ ਸੰਭੀ ਭਲੀ ਵੀ ਚੰਗੀ ਹੈਗੀ, ਭਾਰੀ ਆ। ਸਿੰਗ ਕੁੰਡੇ ਆ, ਬਾਡੀ ਬਣਤਰ ਦੀ ਵੀ ਚੰਗੀ ਹੈਗੀ। ਗਾਹਕ ਇਹਨੂੰ ਲੱਗੀ ਜਾਂਦੇ ਆ। ਸੌਦਾ ਇਹਦਾ ਹੁੰਦਾ ਗਾ, ਵੇਖਦੇ ਆ ਕੀ ਬਣਦਾ, ਉਵੇਂ ਤੁਹਾਨੂੰ ਦਿਖਾ ਦਿੰਦੇ ਆ ਤੇ ਉਸ ਤੋਂ ਬਾਅਦ ਡਿਟੇਲ ਲੈ ਲਾਂਗੇ ਆਪਾਂ।
ਜੈ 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 ਭਾਈਆਂ ਵਾਲੀ ਗੱਲ ਇੱਕ ਹੀ ਕਹਿਣਾ, ਤੈਂ ਕੀ ਕਹਿਣਾ? ਮੈਂ ਤਾਂ ਕਹਿੰਦਾ ਕਿਹਾ ਤਾਂ ਹੀ ਐਵੇਂ ਗੱਲ ਹੋਣੀ। ਕਿੰਨੇ ਦੀ ਕਰਦਾ ਫੇਰ? ਤੈਂ ਕਿਹੜਾ ਮੇਰੇ ਮੂਹਰੇ ਲਾਤੀ?
ਮੈਂ ਤੈਨੂੰ ਸਹੀ ਕਰਤਾ।
ਜਾਇਜ਼ ਗੱਲ ਕਹਿ ਭਾਈਆਂ ਲਾਉਂਦਾ ਕੋਈ ਕੁਛ ਨਹੀਂ।
ਚੱਲ ਆ ਜਾਓ, ਆਪਾਂ ਕਿਹੜੇ ਲੈਣੀ ਹੈ?
ਨਹੀਂ
ਪਤਾ ਲਾ
ਕਿਵੇਂ ਹੁੰਦਾ ਕਹਿ ਤਾਂ ਦੇ ਇੱਕ ਵਾਰੀ ਵੀ ਐ ਹੁੰਦਾ, ਇੱਕ ਵਾਰੀ ਕਹਿ ਦੇ ਜਾਇਜ਼ ਗੱਲ।
ਵੱਧ ਲੱਗਦਾ ਵੀਰੇ, ਮੈਂ ਤੈਨੂੰ ਰਸਤਾ ਪਾਇਆ। ਮੰਗੇਗਾ ਵੀ ਪਤਾ ਲੱਗੇ
ਮੰਗੀ ਆ, ਖਰਚੇ ਵੀ ਦੇਣੇ ਆ, ਉਹਦਾ ਫਾਇਦਾ ਨਹੀਂ।
ਬਹੁਤ ਫਿਰ ਪਤਾ ਲੱਗੇ।
ਮੈਂ ਤੈਨੂੰ ਐਂ ਕਹਿ ਰਿਹਾ, ਉਹਦਾ ਫਾਇਦਾ ਨਹੀਂ ਨਾ। ਕਿੰਨੇ ਦੀ ਹੋਣੀ ਆ?
ਬਸ ਤੂੰ ਚੱਲ ਆਇਆ, ਮੰਗੇਗਾ ਵੀ ਪਤਾ ਲੱਗੇ। 20 ਕਿਲੋ ਵਾਲੀ ਮੈਂਸ ਹੈ ਯਾਰ।
ਹੋਣੀ ਕਿੰਨੇ ਦੀ ਹੈ? ਇੱਕ ਵਾਰੀ ਕਹਿ ਤਾਂ ਦੇ ਚੱਲ।
ਮੈਂ ਤੈਨੂੰ ਕਿਹਾ ਹਾਂ, ਨੋ ਜੈਸ
ਇੰਨਾ ਇਹ ਲਵੇ ਲਾ ਦੂੰ ਮੈਂ।
ਨਹੀਂ ਨਹੀਂ ਨਹੀਂ, ਚੱਲ ਕੋਈ ਨਹੀਂ, ਬਣਨੀ
ਨਹੀਂ, ਇਹਨਾਂ ਦੇ ਲਵੇ ਲਾ ਦੂੰ। ਬਾਬੂ ਜੀ ਰਾਮ ਆ ਤੋਰੀ ਇੱਕ ਵਾਰੀ ਮੈਨੂੰ ਹੋਰ।
ਤੁਰਦੀ ਨੂੰ ਦੁਬਾਰੇ ਫੇਰ ਚੈੱਕ ਕਰ ਲਿਓ ਤੇ ਪੈਸੇ ਲੱਗੀ ਜਾਂਦੇ ਆ, ਬਾਕੀ ਲੱਗ ਜੂ ਪਤਾ।
तो लगाएंगे नहीं जितनी का हमारे को नोट करना, मैं तो अपना रेट लगाया, इसी का बोला। अब तुम देखना है, ठीक है? ਵੱਧ ਘੱਟ ਮੈਂ ਉਹ ਕਰ ਰਹਿ ਸਾਰੇ 10,000 ਰੁਪਏ ਹੈ ਕੀ ਗੁੰਜਾਇਸ਼ ਤਾਂ ਨਹੀਂ ਹੈ, ਨੇੜੇ ਲਾ ਦੇ।
ਹੋਰ ਦੇ ਲੈਣਾ।
ਮੈਂ ਨਹੀਂ, ਸਾਫ ਸੁਥਰੀ ਜਿਹੜਾ ਸਾਫ ਸੁਥਰਾ ਦਲਾਲੀ ਚੱਲਦੀ ਹੈ, ਉਹ ਲੈਣੀ ਹੈ, ਛੋਟ ਤੈਂ ਆਪਦੀ ਖੁਸ਼ੀ ਨਾਲ ਦੇਣੀ ਹੈ।
ਨਹੀਂ ਚੱਲ ਉਹ ਤਾਂ ਕੋਈ ਨਹੀਂ, 20 ਕਿਲੋ ਵਾਲੀ ਮੈਂਸ ਹੈ ਵੀਰੇ ਯਾਰ। ਹਾਂ ਨਹੀਂ ਚਲੋ ਹਾਂ ਹਾਂ ਬਸ ਐ ਨਹੀਂ ਮੰਗੇਗਾ।
ਕਿੰਨੇ ਦੀ ਕਹੀਂ ਵੀ ਕਹੇ ਤਾਂ ਸੀ। ਉੱਥੇ ਜਾਣਾ ਨਹੀਂ ਕੰਮ, ਉੱਥੇ ਕੰਮ ਜਾਣਾ ਨਹੀਂ, ਨਹੀਂ ਉੱਥੇ ਜਾਣਾ ਨਹੀਂ।
ਨਹੀਂ ਨਹੀਂ, ਫਿਰ ਵੇਚਣੀ ਨਹੀਂ ਵੀਰੇ ਆਪਾਂ, ਘਰ ਚ ਆਉਣ ਨੂੰ ਲੱਖ ਨਹੀਂ।
ਹਾਂ ਬਈ ਰਾਮ, ਨਹੀਂ ਚੰਗੀ ਆ, ਮੈਂ ਹੈਗੀ ਆ 16 17।
ਬਾਈ ਤੁਹਾਨੂੰ ਡਿਟੇਲ ਲੈ ਕੇ ਦੇ ਦਈਏ, ਬਾਕੀ ਜੇ ਸੌਦਾ ਹੁੰਦਾ ਹੋਇਆ ਤੁਹਾਨੂੰ ਵਿੱਚ ਦਿਖਾ ਦਾਂਗੇ। ਕੇਰਾ ਬਾਈ ਤੋਂ ਆਪਾਂ ਡਿਟੇਲ ਲੈਣੀ। ਉਹ ਬਾਈ ਸੌਦਾ ਕਰ ਲਿਆ, ਲੈ ਤੁਹਾਨੂੰ ਲੈ ਵੀ ਦਿਖਾ ਦਾਂਗੇ ਜੇ ਸੌਦਾ ਹੋ ਗਿਆ। ਬਾਕੀ ਡਿਟੇਲ ਲੈਣੀ ਆਪਾਂ ਕੇਰਾ ਬਾਈ ਤੋਂ।
ਚਲੋ
ਦੂਜੇ ਸੂਏ ਸੂਈ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ ਪਹਿਲਾਂ।
ਮੇਰਾ ਨਾਮ ਦਿਨੇਸ਼ ਹੈ ਜੀ, ਐਡਰੈਸ ਆਪਣਾ ਅਨੰਦਪੁਰ ਸਾਹਿਬ ਦਾ ਵੀਰੇ।
ਹਾਂਜੀ, ਅੱਛਾ,
ਠੀਕ ਆ ਜੀ,
ਝੋਟੀ ਵੀਰੇ ਧਨੌਲੇ ਤੋਂ ਲਈ ਤੀ ਪਹਿਲਾਂ ਅਸੀਂ ਇਹ।
ਅਨੰਦਪੁਰ ਸਾਹਿਬ ਤੋਂ ਇਹ।
ਠੀਕ ਆ ਜੀ।
ਹਾਂਜੀ, ਦੂਜੇ ਸੂਏ ਸੂਈ ਹੈ ਜੀ।
ਠੀਕ ਹੈ।
ਦੂਜੇ ਸੂਏ ਸੂਈ।
ਪਹਿਲੇ ਸੂਏ ਆਪਣੇ ਘਰੇ ਹੀ ਸੀਗੀ?
ਹਾਂਜੀ, ਆਪਣੇ ਘਰੇ 16 17 ਕਿਲੋ ਦਿੱਤਾ ਵੀਰੇ।
ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ?
ਠੀਕ ਆ ਜੀ।
ਪਹਿਲੇ ਸੂਏ, ਠੀਕ ਆ।
ਹਾਂਜੀ,
ਤੇ ਇਸ ਵਾਰ ਫਿਰ ਕਿੰਨੀ ਉਮੀਦ ਹੈਗੀ?
ਐਤਕੀ 20 ਪਲੱਸ ਕਰੂਗੀ ਵੀਰੇ। ਚੌਥਾ ਦਿਨ ਸੂਈ ਨੂੰ 15 ਪਲੱਸ 16 ਇਸ ਟਾਈਮ ਹਾਜ਼ਰ ਹੈ।
ਚੌਥਾ ਦਿਨ ਹੋ ਗਿਆ, ਬੋਲਾ ਤਿਆਰ ਆ ਯਾਨੀ
ਹਾਂਜੀ
ਯਾਨੀ 15 ਲੀਟਰ ਤਿਆਰ ਹੈਗਾ।
15 ਕੁ ਲੀਟਰ ਹੋਣਾ।
ਹਾਂਜੀ ਵੀਰੇ,
ਤੇ ਬੱਚਾ ਕੱਟੀ ਆ?
ਠੀਕ ਆ।
ਹਾਂਜੀ ਕੱਟੀ ਹੈ ਜੀ।
ਠੀਕ ਆ।
ਬੱਚਾ ਨਾਲ 4 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ। ਹਾਂਜੀ ਵੀਰੇ, ਚਾਰ।
ਠੀਕ ਆ। ਤੇ ਜਿਹੜਾ ਵੀਰੇ ਲਾਈਵ ਸੌਦਾ ਹੁੰਦਾ ਸੀ, ਇਹ ਕਿੰਨਾ ਕੁ ਫਰਕ ਰਹਿ ਗਿਆ?
ਇਹ ਤਾਂ ਵੀਰੇ 1.60 62 ਲਾਉਂਦੇ ਆ।
ਆਪਾਂ ਕਿੰਨਾ ਰੇਟ ਰੱਖਿਆ?
ਮੈਂ 2 ਲੱਖ ਰੱਖਿਆ ਜੀ, 1.80 ਦੀ ਦੇ ਦਾਂਗੇ। ਹਾਂ,
1.80 ਦੀ ਦੇਣੀ ਆ।
180 ਦੇਣੀ ਆ, ਜਾਣੀ 60 ਤੱਕ ਲਾਉਂਦੇ ਨੇ ਉਹ।
ਹਾਂਜੀ ਵੀਰੇ।
ਕੀ ਲੱਗਦਾ ਹੋ ਜਾਊਗਾ ਸੌਦਾ?
20,000 ਦਾ ਫਰਕ ਆ ਨਾ।
ਦੇਖੋ ਜੀ ਕਿਆ ਬਣਦਾ ਖੜੇ।
ਠੀਕ ਆ ਜੀ। ਤੇ ਕੰਟੈਕਟ ਨੰਬਰ ਬੋਲ ਦਿਓ ਵੀਰੇ ਮਾੜਾ ਜਿਹਾ ਆਪਣਾ।
62843 03280।
62843
ਹਾਂਜੀ, 03280।
032
03280।
ਹਾਂਜੀ।
80।
ਇੱਕ ਵਾਰੀ ਹੋਰ ਰਿਪੀਟ ਕਰ ਦਿਓ।
62843 03280।
ਠੀਕ ਆ ਜੀ। ਠੀਕ ਆ ਬਾਈ।
ਹਾਂਜੀ।
ਲਓ ਬਾਈ ਜੀ, ਆਹ ਡਿਟੇਲ ਲੈ ਕੇ ਦੇਣਾ, ਜੇ ਕੋਈ ਲਾਈਵ ਸੌਦਾ ਹੁੰਦਾ ਤੁਹਾਨੂੰ ਦਿਖਾ ਦਾਂਗੇ।
ਕੰਟੈਕਟ ਕਰ ਸਕਦੇ ਹੋ ਦੋਸਤੋ, ਜਿਹਨੂੰ ਵੀ ਮੱਝ ਪਸੰਦ ਆਉਂਦੀ ਹੈ।
ਬਾਕੀ ਜੇ
ਡਿਟੇਲ ਤੁਹਾਨੂੰ ਸਾਰੀ ਲੈਤੀ ਆਪਾਂ ਤੇ ਫਰਕ ਥੋੜਾ ਹੀ ਰਹਿ ਗਿਆ ਸੀ, 15-20 ਹਜ਼ਾਰ ਦਾ ਫਰਕ ਰਹਿ ਗਿਆ ਸੀਗਾ। ਲਓ ਵੀ ਦੋਸਤੋ, ਇੱਕ ਤੁਹਾਨੂੰ ਆਪਾਂ ਚੰਗੇ ਦੁੱਧ ਵਾਲੀ ਗਾਂ ਦਿਖਾਉਨੇ ਆਂਗੇ। ਦੇਖੋ ਬਾਈ ਫੁਲਕਾਰੀ ਫੁਲਕੂਰੀ ਪਾ ਕੇ ਐ ਸ਼ਿੰਗਾਰ ਕੇ ਲੈ ਕੇ ਆਇਆ ਹੈਗਾ ਤੇ ਡਿਟੇਲ ਲੈਨੇ ਆਪਾਂ ਇਹਦੀ ਸਾਰੀ, ਪੁੱਛਦੇ ਆ ਕੀ ਡਿਟੇਲ ਆ। ਅਡਰ ਦੇਖ ਸਕਦੇ ਹੋ, ਫਿਕਸ ਅਡਰ ਦੇ ਵਿੱਚ ਹੈ। ਬਾਕੀ ਪਿੱਠ ਪੁੱਠ ਦੀ ਕੁਆਲਿਟੀ ਬਹੁਤ ਚੰਗੀ ਹੈਗੀ, ਥਣ ਥੁਣ ਵੀ ਬਹੁਤ ਚੰਗੇ ਹੈਗੇ। ਅਡਰ ਮੂਹਰ ਨੂੰ ਵੀ ਚੰਗਾ ਤੇ ਬੈਕ ਸਾਈਡ ਨੂੰ ਵੀ ਚੰਗਾ ਤੇ ਮੋਟੇ ਥਣ ਆ ਪੂਰੇ ਵਧੀਆ ਤੇ ਸਪੇਸ ਵੀ ਬਹੁਤ ਹੈਗੀ। ਬਾਕੀ ਤੁਸੀਂ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬੱਚਾ ਵੀ ਮੂਹਰੇ ਦੇਖ ਸਕਦੇ ਹੋ। ਵੱਛੀ ਹੈ ਨਾ?
ਤੇ ਸਾਰੀ ਡਿਟੇਲ
ਬੱਚਾ ਵੱਛੀ ਹੈਗੀ, ਵਾਧੇ ਵਾਲੀ ਗੱਲ ਹੈ, ਇਹ ਵੀ ਦੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਡਿਟੇਲ ਪੁੱਛਦੇ ਹਾਂ ਬਾਈ ਤੋਂ ਕੀ ਡਿਟੇਲ ਹੈਗੀ। ਜਗਰਾਉਂ ਮੰਡੀ ਤੇ ਇਹ ਪਹੁੰਚੀ ਹੋਈ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਅਮਰਜੀਤ ਸਿੰਘ, ਸਨ of Channan Singh, ਪਿੰਡ ਰਾਏਕੋਟ, ਕੱਚਾ ਕਿਲਾ।
ਹਾਂਜੀ। ਹਾਂਜੀ, ਠੀਕ ਹੈ ਜੀ, ਥੋੜਾ ਜਿਹਾ ਉੱਚੀ ਬੋਲਿਓ।
ਸਬ ਇੰਸਪੈਕਟਰ ਅਮਰਜੀਤ ਸਿੰਘ ਥਾਣੇਦਾਰ ਰਿਟਾਇਰ ਹੋਇਆ ਬਾਈ ਮੈਂ। ਮੱਝਾਂ ਦਾ ਕਾਰੋਬਾਰ ਆ ਸਾਡਾ, ਵਪਾਰ ਦਾ ਕੰਮ ਆ ਜੀ ਦੋਨਾਂ ਦਾ ਜੀ, ਮੱਝਾਂ ਗਾਵਾਂ ਦਾ ਸੇਲ ਦਾ ਕੰਮ ਆ ਜੀ।
ਠੀਕ ਹੈ ਜੀ। ਵਪਾਰ ਦਾ ਕੰਮ ਆ? ਠੀਕ ਆ। ਮੱਝਾਂ ਗਾਵਾਂ ਦੋਵਾਂ ਦਾ? ਠੀਕ ਆ। ਤੇ ਘਰੇ ਕਿੰਨੇ ਕੁ ਪਸ਼ੂ ਹੁੰਦੇ ਆ ਬਾਈ?
ਹੈਗੇ 40 45 ਮਹੀਆਂ ਜੀ।
ਠੀਕ ਆ, ਹਰੇਕ ਵਕਤ ਅਵੇਲੇਬਲ ਹੁੰਦੇ ਆ।
40 45 ਮਹੀਆਂ ਘਰੇ ਆ
ਹਾਂਜੀ ਹਾਂ,
ਠੀਕ, ਕਹੇ ਜਾਂ ਮਾਲ ਕਿਸੇ ਨੇ ਵੀ ਖਰੀਦਣਾ ਤਾਂ ਪਹੁੰਚ ਸਕਦਾ।
ਜਿਹੋ ਜਿਹਾ ਮਰਜ਼ੀ ਖਰੀਦੋ ਜੀ, ਜਿਹੜੇ ਮਰਜ਼ੀ ਭਾਅ ਦੇ,
ਠੀਕ ਆ,
ਮੱਝਾਂ ਗਾਵਾਂ ਦੋਨੇ ਹੁੰਦੇ ਆ ਆਪਣੇ ਹੈ ਜੀ।
ਦੋਨੇ ਮੱਝ ਵੀ ਗਾਂ ਜੀ, ਖਾਲੀ ਨਹੀਂ ਮੁੜਦਾ ਜੀ ਇਹਦਾ।
ਠੀਕ ਹੈ, ਵੀ ਖਾਲੀ ਨਹੀਂ ਮੁੜੂ ਹਨਾ। ਠੀਕ ਹੈ ਜੀ। ਤੇ ਇੱਥੇ ਆਪਾਂ ਜਿਹੜੀ ਇਹ ਗਾਂ ਲੈ ਕੇ ਆਏ ਆ ਜੀ, ਇਹਦੀ ਕੀ ਡਿਟੇਲ ਆ ਗਈ?
ਇਹ ਦੂਜੇ ਸੂਏ ਆ ਜੀ, ਇਹਦੇ ਥੱਲੇ 32 ਕਿਲੋ ਬੌਲਾ ਹੁਣ ਤੋਂ ਤਿਆਰ ਆ ਜੀ,
ਕਿਹੜੇ ਸੂਏ ਸੂਈ ਵੀ ਆ? 32 ਕਿਲੋ ਹੁਣ ਤਿਆਰ ਆ,
32 ਕਿਲੋ ਬੋਲਾ ਤਿਆਰ ਆ ਜੀ।
ਤਿਆਰ ਆ ਜੀ। ਵੱਛੀ ਮਗਰ ਆ ਜੀ ਇਹਦੇ।
ਮਗਰ ਵੱਛੀ ਆ। ਠੀਕ ਆ। ਤੇ ਕਿੰਨੀ ਕਪੈਸਿਟੀ ਹੈ ਜੀ, ਹੋਰ ਕਿੰਨਾ ਕੁ ਪਾ ਸਕਦੀ ਹੈਗੀ?
ਇਹ ਇਹਦੇ ਤਾਂ ਦੁੱਧ ਤੇ ਆਉਣੀ ਹੈ ਜੀ,
ਠੀਕ ਆ,
ਦੁੱਧ ਤੇ ਆਉਣੀ ਆ। ਕਿੰਨਾ ਆਈਡੀਆ ਕਿੰਨਾ ਕੁ
40 45 ਕਿਲੋ ਦੁੱਧ ਦਊ ਜੀ, ਠੰਡਾ ਕਰਿਆ ਹੋਇਆ।
40-45 ਦੇ ਜੂ ਜਾਣੀ ਪੀਕ ਤੇ ਆ ਨਾ।
ਦੂਜਾ ਸੂਆ ਜੀ?
ਹਾਂਜੀ, ਦੂਜੇ ਸੂਏ ਆ ਜੀ,
ਪਹਿਲੇ ਸੂਏ ਕਿੰਨਾ ਕੱਢਿਆ ਜੀ ਆਪਣੇ ਕੋਲ ਹੀ? ਪਹਿਲੇ ਸੂਏ
ਪਹਿਲੇ ਸੂਏ ਲਈ ਆ ਜੀ ਅਸੀਂ ਮੁੱਲ ਲੈ ਕੇ।
ਲਈ ਸੀਗੀ ਆਪਾਂ ਤਾਂ।
ਠੀਕ ਆ ਜੀ, ਠੀਕ ਆ।
ਠੀਕ ਆ। ਤੇ ਆਪਾਂ
ਜੇ ਕੋਈ ਆਜੂ ਮਾਣ ਤਾਣ ਵੀ ਕਰ ਦਾਂਗੇ ਮੌਕੇ।
ਮੁੱਲ ਕਿੰਨਾ ਰੱਖਦੇ ਆ?
ਡੇਢ ਰੱਖਿਆ ਜੀ ਇਹਦਾ।
1.5।
ਠੀਕ ਆ।
ਖੁੱਲ੍ਹਾ ਹੀ।
ਮਾਣ ਤਾਣ ਹੋ ਜੂ ਮੌਕੇ ਤੇ।
ਸੌਦੇ ਦੀ ਹੈ ਜੀ।
ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
97797।
97797।
02077।
020।
77 27 77।
02077, 97797।
02077।
02077। ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
9779702077।
ਧੰਨਵਾਦ।
ਲਓ ਵੀ ਦੋਸਤੋ, ਇਹ ਵੱਛੀ ਹੈਗੀ, ਦੇਖ ਸਕਦੇ ਹੋ ਤੁਸੀਂ, ਵਾਧੇ ਵਾਲੀ ਗੱਲ ਹੀ ਹੈਗੀ। ਤੇ ਇਹ ਵੈੜ ਹੈਗੀ, ਫੁਲਕਾਰੀ ਇਹ ਤੋਂ ਲਾਤੀ ਹੈਗੀ ਤੇ ਹੱਡਾਂ ਪੈਰਾਂ ਦੀ ਬਹੁਤ ਚੰਗੀ ਮਜ਼ਬੂਤ ਹੈਗੀ। ਤੇ ਬਾਕੀ ਅਡਰ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਫਿਕਸ ਅਡਰ ਹੈਗਾ। ਥੋੜ੍ਹਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ, ਕੱਦ ਕਾਠ ਦੇ ਵਿੱਚ ਚੰਗੀ ਹੈਗੀ, ਵੇਲ ਬੂਲ ਵੀ ਚੰਗੀ ਹੈਗੀ। ਵੱਛੀ ਦੁਬਾਰੇ ਦੇਖ ਸਕਦੇ ਹੋ, ਇਹ ਹੈਗੀ, ਦੇਖੋ ਦੁਬਾਰੇ। ਢਾਂਚਾ ਬਹੁਤ ਵੱਡੇ ਢਾਂਚੇ ਦੀ ਹੈ, ਮਜ਼ਬੂਤ ਢਾਂਚੇ ਦੀ ਹੈ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈ, ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਤੇ ਗੱਲਬਾਤ ਕਰ ਸਕਦੇ ਹੋ। ਇੱਥੇ ਵਿਕ ਵੀ ਸਕਦੀ ਆ ਤੇ ਤੁਸੀਂ ਗੱਲਬਾਤ ਕਰਕੇ ਪੁੱਛ ਸਕਦੇ ਹੋ।